2024 ਦੀ ਇਲੈਕਸ਼ਨ ਤਕਰੀਬਨ ਤਕਰੀਬਨ ਸ਼ੁਰੂ ਹੋ ਚੁੱਕੀ ਹੈ। ਕੰਪੇਨ, ਜਿੰਨੇ ਵੀ ਕੈਂਡੀਡੇਟ ਨੇ ਮੈਦਾਨ ਦੇ ਵਿੱਚ ਨੇ, ਔਰ ਕੁਝ ਗੱਲਬਾਤ ਪਿੰਡਾਂ ਦੇ ਵਿੱਚੋਂ ਨਿਕਲ ਕੇ ਆ ਰਹੀ ਹੈ ਕਿ ਅਸੀਂ ਬੀਜੇਪੀ ਦਾ ਵਿਰੋਧ ਕਰਾਂਗੇ, ਬੀਜੇਪੀ ਦੇ ਕੈਂਡੀਡੇਟ ਲੀਡਰਾਂ ਨੂੰ ਪਿੰਡਾਂ ਵਿੱਚ ਨਹੀਂ ਵੜਨ ਦੇਵਾਂਗੇ। ਇਹੋ ਜਿਹੀਆਂ ਗੱਲਾਂ ਬਾਤਾਂ ਆ ਰਹੀਆਂ ਨੇ ਤੇ ਇਹ ਗੱਲਾਂ ਬਾਤਾਂ ਦਾ ਜਿਹੜਾ ਇਸ਼ੂ ਹੈ, ਉਹ ਕਿਸਾਨ ਜਥੇਬੰਦੀਆਂ ਵੱਲੋਂ ਉਭਾਰਿਆ ਜਾਂਦਾ ਹੈ, ਇਹ ਮੁੱਦੇ ਚੁੱਕੇ ਜਾਂਦੇ ਆ। ਮੈਂ ਇੱਕ ਬੇਨਤੀ ਕਰਨੀ ਹੈ, ਐਮਰਜੈਂਸੀ ਇੱਕ ਵਾਰ ਕਾਂਗਰਸ ਸਰਕਾਰ ਵੇਲੇ ਵੀ ਲੱਗੀ ਹੈ, ਜਦੋਂ ਬਾਈਕਾਟ ਕੀਤਾ ਸੀ ਵੋਟਾਂ ਦਾ, ਉਦੋਂ ਕਾਂਗਰਸ ਨੇ ਸਰਕਾਰ ਬਣਾ ਲਈ ਸੀ। ਇੱਕ ਪਿੰਡ ਦੇ ਵਿੱਚ ਕਿਸੇ ਵੀ ਪਾਰਟੀ ਦੀ ਭਾਵੇਂ ਇੱਕ ਵੋਟ ਕਿਉਂ ਨਾ ਹੋਵੇ, ਤੇ ਉਹ ਵੋਟ ਪਾਉਣ ਦਾ ਉਹਨੂੰ ਹੱਕ ਹੈ, ਉਹਨੂੰ ਅਧਿਕਾਰ ਹੈ। ਤੁਸੀਂ ਕਿਸੇ ਦਾ ਵਿਰੋਧ ਨਹੀਂ ਕਰ ਸਕਦੇ। ਇਹ ਡੈਮੋਕ੍ਰੇਸੀ ਹੈ, ਲੋਕਤੰਤਰ ਹੈ। ਭਾਰਤੀ ਸੰਵਿਧਾਨ ਦੇ ਮੁਤਾਬਕ ਵੋਟ ਪਾਉਣ ਦਾ ਹੱਕ ਸਭ ਨੂੰ ਹੈ। ਮੈਂ ਇੱਕ ਬੇਨਤੀ ਕਰਨੀ ਹੈ, ਜਿਹੜੇ ਇਹ ਇਸ਼ੂ ਨੇ, ਇਹ ਮੁੱਦੇ ਨੇ, ਇਹ ਕੌਣ ਉਭਾਰਦਾ? ਇਹ ਬੀਜੇਪੀ ਦੇ ਵਿਰੋਧ ਵਿੱਚ ਜਿਹੜੇ ਕਿਸਾਨ ਆਗੂ ਨੇ, ਉਹਨਾਂ ਦੀ ਇਹ ਸਿੰਗਣੀ ਛੇੜੀ ਹੁੰਦੀ ਹੈ। ਧਿਆਨ ਦੇ ਵਿੱਚ ਰੱਖਿਓ, ਜਿੰਨੀਆਂ ਵੀ ਸਟੇਟਾਂ ਨੇ ਭਾਰਤ ਦੇ ਵਿੱਚ, ਜਿੰਨੇ ਵੀ ਸੂਬੇ ਨੇ, ਸਾਰੇ ਸੂਬਿਆਂ ਦੇ ਵਿੱਚੋਂ ਜੇ ਮਾਰ ਧਾੜ ਵਾਲਾ ਸੂਬਾ ਜਾਂ ਧਰਨੇ ਲਾਉਣ ਵਾਲਾ ਸੂਬਾ ਮੰਨਿਆ ਜਾਂਦਾ ਹੈ, ਜਾਂ ਇਉਂ ਕਹਿ ਲਈਏ ਕਿ ਪੰਜਾਬ ਨੂੰ ਧਰਨਿਆਂ ਦੀ ਇੰਡਸਟਰੀ ਕਿਹਾ ਗਿਆ, ਜਾਣੀ ਕਿ ਅਸੀਂ ਹਰ ਥਾਂ ਤੇ ਪੰਜਾਬ ਦਾ ਜਲੂਸ ਕਢਾਉਂਦੇ ਹਾਂ। ਜਿੱਥੇ ਕੋਈ ਗੱਲਬਾਤ ਹੁੰਦੀ ਨਹੀਂ, ਅਸੀਂ ਉੱਥੇ ਵੀ ਜਾ ਕੇ ਜਾਣਬੁੱਝ ਕੇ ਪੰਗਾ ਲੈਂਦੇ ਹਾਂ ਤੇ ਪੰਜਾਬ ਦਾ ਜਲੂਸ ਨਿਕਲਦਾ, ਪੰਜਾਬੀਆਂ ਦਾ ਜਲੂਸ ਨਿਕਲਦਾ, ਸਿੱਖ ਕੌਮ ਦਾ ਜਲੂਸ ਨਿਕਲਦਾ। ਜੇ ਅਸੀਂ ਇਹਨਾਂ ਇਲੈਕਸ਼ਨਾਂ ਦੇ ਵਿੱਚ ਇੱਕ ਦੂਜੀ ਪਾਰਟੀ ਦਾ ਵਿਰੋਧ ਕੀਤਾ, ਮੈਂ ਕਹਿੰਦਾ ਐਮਰਜੈਂਸੀ ਲਾਉਣ ਵਾਸਤੇ ਅਗਲੇ ਨੇ 1 ਮਿੰਟ ਨਹੀਂ ਲਾਉਣਾ। ਤੇ ਐਮਰਜੈਂਸੀ ਤੁਹਾਨੂੰ ਪਤਾ ਹੈ, ਜਿਹੜਾ ਗਵਰਨਰੀ ਰਾਜ ਹੁੰਦਾ ਜਾਂ ਰਾਸ਼ਟਰਪਤੀ ਦਾ ਰਾਜ ਹੁੰਦਾ, ਉਹਦੇ ਵਿੱਚ ਜੇ ਇੱਕ ਵੀ ਵੋਟ ਪੋਲ ਹੋ ਜਾਂਦੀ ਹੈ ਤਾਂ ਜਿਹਨੂੰ ਵੋਟ ਪੋਲ ਹੁੰਦੀ ਹੈ, ਉਹ ਕੈਂਡੀਡੇਟ ਜਿੱਤ ਜਾਂਦਾ। ਮੈਂ ਇਕੱਲੇ ਬੀਜੇਪੀ ਦੀ ਗੱਲ ਨਹੀਂ ਕਰਦਾ, ਭਾਵੇਂ ਕੋਈ ਵੀ ਪਾਰਟੀ ਪਿੰਡਾਂ ਦੇ ਵਿੱਚ ਜਾਂਦੀ ਹੈ, ਤੁਸੀਂ ਉਹਦਾ ਵਿਰੋਧ ਗੱਲਾਂ ਬਾਤਾਂ ਦੇ ਨਾਲ ਕਰ ਸਕਦੇ ਹੋ, ਉਹਨੂੰ ਸਵਾਲ ਕਰ ਸਕਦੇ ਹੋ।
ਜਿਹੜੇ ਉਹਨਾਂ ਨੇ ਕੰਮ ਨਹੀਂ ਕੀਤੇ, ਜਿਹੜਾ ਲੋਕਾਂ ਦੇ ਨਾਲ ਵਾਅਦੇ ਕਰਕੇ ਪੂਰੇ ਨਹੀਂ ਕੀਤੇ, ਤੁਸੀਂ ਉਹ 'ਤੇ ਸਵਾਲ ਕਰ ਸਕਦੇ ਹੋ, ਤੁਹਾਨੂੰ ਹੱਕ ਹੈ। ਪਰ ਤੁਸੀਂ ਇਹ ਨਹੀਂ ਕਰ ਸਕਦੇ ਕਿ ਕਿਸੇ ਲੀਡਰ ਦੇ ਪਿੰਡ ਵਿੱਚ ਆਏ ਦੇ ਕੱਪੜੇ ਪਾੜ ਦਿਓ ਅਤੇ ਉਹਦੀ ਕੁੱਟਮਾਰ ਕਰੋ। ਇਹ ਕਾਨੂੰਨਨ ਜੁਰਮ ਹੈ। ਔਰ ਜਦੋਂ ਤੁਸੀਂ ਬੀਜੇਪੀ ਦੀ ਗੱਲ ਕਰਦੇ ਹੋ, ਖਾਸ ਕਰਕੇ ਮੈਂ ਇਹ ਗੱਲ ਤਾਂ ਕਰਦਾ ਕਿਉਂਕਿ ਜਿਹੜਾ ਜੱਟਵਾਦ ਹੈ ਉਹ ਜ਼ਿਆਦਾ ਤੌਰ 'ਤੇ ਕਿਸਾਨੀ ਹੋਣ ਕਰਕੇ ਇਹ ਕਹਿੰਦਾ ਹੈ ਕਿ ਕਿਸਾਨਾਂ ਦੇ ਨਾਲ ਮੋਦੀ ਨੇ ਧੱਕਾ ਕੀਤਾ, ਬੀਜੇਪੀ ਸਰਕਾਰ ਨੇ ਖੇਤੀ ਦੇ ਵਿਰੁੱਧ ਜਿਹੜੇ ਬਿੱਲ ਨੇ ਉਹ ਲੈ ਕੇ ਆਂਦੇ, ਤਾਂ ਅਸੀਂ ਵਿਰੋਧ ਕਰਦੇ ਹਾਂ। ਹਰੇਕ ਪਿੰਡ ਦੇ ਵਿੱਚ ਇਕੱਲੀ ਜ਼ਿਮੀਂਦਾਰਾਂ ਦੀ ਜਾਂ ਕਿਸਾਨਾਂ ਦੀ ਵੋਟ ਨਹੀਂ ਹੈਗੀ, ਦੂਜੇ ਲੋਕ ਵੀ ਪਿੰਡਾਂ ਦੇ ਵਿੱਚ ਵਸਦੇ ਆ। ਜੇ ਤੁਸੀਂ ਵਿਰੋਧ ਕਰੋਗੇ ਤਾਂ ਪਿੰਡ ਦੇ ਵਿੱਚ ਤੁਹਾਡਾ ਵਿਰੋਧ ਕਰਨ ਵਾਲੇ ਹੋਰ ਲੋਕ ਵੀ ਹੈਗੇ ਆ, ਕਿਉਂਕਿ ਜਿਹੜੇ ਰਾਜਨੀਤਿਕ ਲੋਕ ਨੇ ਉਹਨਾਂ ਦੀ ਇੱਕ ਪਾਲਿਸੀ ਹੁੰਦੀ ਹੈ ਕਿ SC, BC ਜਾਂ ਜਨਰਲ ਵੋਟ ਨੂੰ ਕਿੱਦਾਂ ਡਿਵਾਈਡ ਕੀਤਾ ਜਾਂਦਾ ਅਤੇ ਆਪਸ ਵਿੱਚ ਕਿੱਦਾਂ ਲੋਕਾਂ ਨੂੰ ਲੜਾਇਆ ਜਾਂਦਾ, ਆਪਸ ਵਿੱਚ ਲੋਕ ਕਿੱਦਾਂ ਵੋਟਾਂ ਦੀ ਖਾਤਰ ਲੜਦੇ ਨੇ, ਭਿੜਦੇ ਨੇ। ਇੱਕ ਪਰਿਵਾਰ ਦੇ ਵਿੱਚ ਦੋ ਮੈਂਬਰ ਕਿਸੇ ਪਾਰਟੀ ਨਾਲ ਹੁੰਦੇ ਆ, ਦੋ ਮੈਂਬਰ ਕਿਸੇ ਪਾਰਟੀ ਨਾਲ ਹੁੰਦੇ ਆ। ਕਈਆਂ ਪਰਿਵਾਰਾਂ ਵਿੱਚ ਅਲੱਗ-ਅਲੱਗ ਵੋਟ ਹੁੰਦੀ ਹੈ ਹਰੇਕ ਪਾਰਟੀ ਦੀ, ਅਤੇ ਉੱਥੇ ਝਗੜਾ ਫਸਾਦ ਜਿਹੜਾ ਹੈ ਉਹ ਪੈਦਾ ਹੋ ਜਾਂਦਾ ਹੈ। ਅੱਜ ਮੈਂ ਕਾਫੀ ਕੁਝ ਸੁਣਿਆ ਫੇਸਬੁੱਕ ਤੋਂ, YouTube ਤੋਂ, ਕਈਆਂ ਨੇ ਬੋਰਡ ਲਾਏ ਹੋਏ ਨੇ ਕਿ ਆਹ ਪਾਰਟੀ ਸਾਡੇ ਪਿੰਡ ਵਿੱਚ ਨਹੀਂ ਆ ਸਕਦੀ। ਜ਼ਿਆਦਾ ਤੌਰ 'ਤੇ ਬੀਜੇਪੀ ਦਾ ਵਿਰੋਧ ਕਰਨ ਦੇ ਪੋਸਟਰ ਲੱਗੇ ਹੋਏ ਨੇ, ਪਰ ਜਿਹੜੇ ਪੋਸਟਰ ਲਾਉਣ ਵਾਲੇ ਨੇ ਉਹਨਾਂ ਨੂੰ ਥੋੜ੍ਹੀ ਜਿਹੀ ਅਕਲ ਦੀ ਲੋੜ ਹੈ ਕਿ ਤੁਹਾਡੀ ਇਕੱਲਿਆਂ ਦੀ ਵੋਟ ਨਹੀਂ ਪਿੰਡ ਵਿੱਚ ਹੈਗੀ, ਪਿੰਡਾਂ ਵਿੱਚ ਹਰੇਕ ਪਾਰਟੀ ਦੀ ਵੋਟ ਹੈ। ਵੋਟ ਪਾਉਣਾ ਨਾ ਪਾਉਣਾ ਤੁਹਾਡੀ ਮਰਜ਼ੀ ਹੈ, ਪਰ ਤੁਸੀਂ ਕਿਸੇ ਦਾ ਇਸ ਤਰੀਕੇ ਨਾਲ ਵਿਰੋਧ ਕਰਕੇ ਪਿੰਡ ਦੇ ਵਿੱਚ ਕੋਈ ਪ੍ਰੋਬਲਮ ਖੜ੍ਹੀ ਨਹੀਂ ਕਰ ਸਕਦੇ। ਅਤੇ ਜੇ ਇਹ ਕਿਤੇ ਰੌਲਾ ਰੱਟਾ ਸਾਹਮਣੇ ਆਉਂਦਾ ਤਾਂ ਤਕਰੀਬਨ ਤਕਰੀਬਨ ਕਨਸੋ ਇਹ ਹੈ ਕਿ ਰਾਸ਼ਟਰਪਤੀ ਰਾਜ ਜਿਹੜਾ ਉਹ ਅਗਲੇ ਨੇ 1 ਮਿੰਟ ਲਾਉਣਾ ਲਾਉਣ ਵਾਸਤੇ, ਬਹੁਤਾ ਸੋਚਣਾ ਨਹੀਂ। ਮੈਂ ਇੱਕ ਹੋਰ ਬੇਨਤੀ ਕਰਨੀ ਹੈ, ਵੋਟ ਪਾਉਣ ਦਾ ਜਿਹੜਾ ਅਧਿਕਾਰ ਹੈ ਸਭ ਨੂੰ ਹੈ, ਤੁਸੀਂ ਜਿਹਨੂੰ ਮਰਜ਼ੀ ਪਾਓ, ਤੁਹਾਨੂੰ ਦੱਸਣ ਦੀ ਵੀ ਲੋੜ ਨਹੀਂ। ਝੰਡਾ ਭਾਵੇਂ ਤੁਸੀਂ ਜਿਹੜੀ ਮਰਜ਼ੀ ਪਾਰਟੀ ਦਾ ਲਾ ਲਓ, ਵੋਟ ਜਿਹਨੂੰ ਮਰਜ਼ੀ ਪਾ ਲਓ, ਇਹ ਤੁਹਾਡਾ ਆਪਣਾ ਹੱਕ ਹੈ, ਵਿਰੋਧ ਕਰਨ ਦੀ ਲੋੜ ਨਹੀਂ, ਕਿਉਂਕਿ ਤੁਹਾਡੀ ਵੋਟ ਦੀ ਪਾਵਰ ਹੈ। ਜਿੱਧਰ ਤੁਹਾਡੀ ਵੋਟ ਜਾਣੀ ਹੈ ਤੇ ਉਧਰ ਤੁਹਾਡੀ ਪਾਵਰ ਜਾਣੀ ਹੈ। ਤੁਸੀਂ ਆਪਣੀ ਵੋਟ ਦੀ ਪਾਵਰ ਕਿਹਨੂੰ ਦੇਣਾ ਚਾਹੁੰਦੇ ਹੋ, ਕਿਹਨੂੰ ਨਹੀਂ ਦੇਣਾ ਚਾਹੁੰਦੇ, ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਜਦੋਂ ਇਲੈਕਸ਼ਨ ਆਉਂਦੀ ਹੁੰਦੀ ਹੈ ਨਾ, ਹਰੇਕ ਬੰਦੇ ਨੂੰ, ਹਰੇਕ ਮਨੁੱਖ ਨੂੰ ਅਧਿਕਾਰ ਹੈ ਕਿ ਉਹ ਆਪਣੀ ਵੋਟ ਦਾ ਇਸਤੇਮਾਲ ਕਰੇ, ਜਿਹਦੀ ਵੋਟ ਬਣੀ ਹੋਈ ਹੈ। ਲੜਾਈ ਝਗੜਿਆਂ ਤੋਂ ਦੂਰ ਰਹੀਏ। ਅੱਜ ਤੱਕ ਜਿੰਨੀਆਂ ਵੀ ਲੜਾਈ ਝਗੜੇ ਵਾਲੀਆਂ ਮੂਵਮੈਂਟਾਂ ਚੱਲੀਆਂ ਨੇ, ਉਹਨਾਂ ਦੇ ਵਿੱਚ ਅਸੀਂ ਪੰਜਾਬ ਲਈ ਕੁਝ ਖੱਟਿਆ ਨਹੀਂ, ਪੰਜਾਬ ਦਾ ਬਹੁਤ ਕੁਝ ਗਵਾਇਆ ਹੈ। ਕਿਸਾਨੀ ਅੰਦੋਲਨ ਦੀ ਗੱਲ ਕਰ ਲਓ, ਹਜ਼ਾਰ ਦੇ ਤਕਰੀਬਨ ਕਿਸਾਨ ਦੀ ਮੌਤ ਹੋਈ ਹੈ। ਅੱਤਵਾਦ ਦੀ ਗੱਲ ਕਰ ਲਓ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਨੌਜਵਾਨਾਂ ਦੀ ਮੌਤ ਹੋਈ ਹੈ, ਘਰਾਂ ਦੇ ਘਰ ਉਜੜੇ ਨੇ। ਬਲੂ ਸਟਾਰ ਦੀ ਗੱਲ ਕਰ ਲਓ, ਤਕਰੀਬਨ ਇਹ ਜਿਹੜੀਆਂ ਮੂਵਮੈਂਟਾਂ ਚੱਲੀਆਂ ਨੇ, ਲੱਖਾਂ ਬੰਦਿਆਂ ਦਾ ਕਾਤਲ ਕਹਿ ਲਈਏ ਕਤਲ ਇਹ ਪੰਜਾਬ ਦੀ ਧਰਤੀ ਤੇ ਹੋਇਆ। ਪਰ ਅਸੀਂ ਕੁਝ ਕੁ ਲੋਕ ਨੇ ਜਿਨ੍ਹਾਂ ਦੇ ਪਿੱਛੇ ਲੱਗ ਕੇ ਬਸ ਜੈਕਾਰੇ ਛੱਡਣ ਜਾਣਦੇ ਹਾਂ, ਵਿਰੋਧ ਕਰਨ ਜਾਣਦੇ ਹਾਂ, ਅਸੀਂ ਕੋਈ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ। ਮੈਂ ਕਿਸੇ ਪਾਰਟੀ ਦਾ ਨੁਮਾਇੰਦਾ ਬਣ ਕੇ ਗੱਲ ਨਹੀਂ ਕਰਦਾ। ਕਿਹਨੂੰ ਵੋਟ ਪਾਉਣੀ ਹੈ ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ, ਕਿਹਨੂੰ ਨਹੀਂ ਪਾਉਣੀ ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਜਿੰਨੀਆਂ ਵੀ ਪਾਰਟੀਆਂ ਪੰਜਾਬ ਦੇ ਵਿੱਚ ਇਲੈਕਸ਼ਨ ਲੜਨਗੀਆਂ, ਉਹਨਾਂ ਸਭ ਨੂੰ ਹੱਕ ਹੈ ਪਿੰਡਾਂ ਵਿੱਚ ਜਾ ਕੇ ਆਪਣਾ ਮੈਨੀਫੈਸਟੋ, ਜਿਹੜੇ ਤੁਹਾਡੇ ਲਈ ਉਹਨਾਂ ਨੇ ਕੰਮ ਕਰਨੇ ਨੇ, ਮੁੱਦੇ ਲੈ ਕੇ ਆਉਂਦੇ ਨੇ, ਉਹਨਾਂ ਬਾਰੇ ਗੱਲਬਾਤ ਕਰੇ, ਤੁਸੀਂ ਸੁਣੋ। ਹਾਂ, ਜਦੋਂ ਕੋਈ ਕੈਂਡੀਡੇਟ ਗੱਲ ਕਰਦਾ ਹੈ, ਤੁਸੀਂ ਉਹਨੂੰ ਤਰੀਕੇ ਦੇ ਨਾਲ ਸਵਾਲ ਕਰੋ। ਤੁਸੀਂ ਦੱਸੋ ਵੀ ਤੁਸੀਂ ਆਹ ਵਾਅਦੇ ਕੀਤੇ ਸੀ, ਪੂਰੇ ਨਹੀਂ ਕੀਤੇ, ਇਹ ਤੁਹਾਡੇ ਜੁਮਲੇ ਸੀ, ਤੁਸੀਂ ਉਹਨੂੰ ਦੱਸ ਸਕਦੇ ਹੋ। ਜਦੋਂ ਤੁਸੀਂ ਗਾਲੀ ਗਲੋਚ ਕਰਦੇ ਹੋ, ਕੁੱਟਮਾਰ ਦੀ ਗੱਲ ਕਰਦੇ ਹੋ, ਉਦੋਂ ਤੁਸੀਂ ਦੋ ਚਾਰ ਬੰਦੇ ਹੁੰਦੇ ਹੋ ਜਿਹੜੀ ਹਰਕਤ ਕਰਦੇ ਹੋ, ਤੇ ਜਲੂਸ ਪੂਰੇ ਪੰਜਾਬ ਦਾ, ਪੂਰੀ ਪੰਜਾਬੀਅਤ ਦਾ ਜਾਂ ਪੂਰੀ ਕੌਮ ਦਾ ਨਿਕਲਦਾ ਕਿ ਪੰਜਾਬ ਦੇ ਵਿੱਚ ਇਹੋ ਜਿਹੇ ਲੋਕ ਵਸਦੇ ਆ ਜਿਹਨਾਂ ਨੂੰ ਡੈਮੋਕ੍ਰੇਸੀ ਦਾ, ਜਿਨ੍ਹਾਂ ਨੂੰ ਲੋਕਤੰਤਰ ਦਾ, ਰਾਜਨੀਤੀ ਦਾ ਬਿਲਕੁਲ ਪਤਾ ਨਹੀਂ। ਇਹ ਸੱਚਾਈ ਹੈ। ਮੈਂ ਅੱਜ ਬੇਨਤੀ ਤਾਂ ਕੀਤੀ, ਕੁਝ Video ਮੇਰੇ ਸਾਹਮਣੇ ਆਈਆਂ ਤੇ ਮੈਂ ਚਾਹੁੰਦਾ ਸੀ ਕਿ ਅੱਜ ਇਸ ਤਰੀਕੇ ਦੇ ਨਾਲ ਥੋੜ੍ਹੀ ਬਹੁਤੀ ਗੱਲਬਾਤ ਕਰਾਂ। ਜਦੋਂ ਮੇਰੇ ਤੇ ਕੋਈ ਗੱਲਬਾਤ ਆਉਂਦੀ ਹੈ, ਮੈਂ ਇੱਕ ਬੇਨਤੀ ਕਰ ਦਿੰਦਾ, ਪੰਜਾਬ ਦਾ ਇੱਕ ਵੀ ਬੰਦਾ ਸਾਬਤ ਕਰ ਦੇ ਕਿ ਬੂਟਾ ਸਿੰਘ ਵੋਟ ਕਿੱਥੇ ਪਾਉਂਦਾ ਹੈ। ਇੱਕ ਵੀ ਬੰਦਾ, ਮੈਂ ਦੇਣਦਾਰ ਹੋਵਾਂਗਾ। ਆਪਣੀ ਮਰਜ਼ੀ ਦੇ ਨਾਲ ਵੋਟ ਪਾਉਣੀ ਹੈ ਤੇ ਕਿਸੇ ਦੇ ਕਹਿਣ ਤੇ, ਵੋਟ ਨਹੀਂ ਪਾਵਾਂਗੇ, ਨਾ ਪਾਈ ਅੱਜ ਤੱਕ ਤੇ ਨਾ ਪਾਉਣੀ ਹੈ, ਆਪਣੀ ਮਰਜ਼ੀ ਕਰਾਂਗੇ। ਸਭ ਨੂੰ ਹੱਕ ਹੈ, ਆਪਣੀ ਮਰਜ਼ੀ ਕਰੋ। ਬਥੇਰੇ ਲੀਡਰ ਇੱਥੇ ਆਉਣਗੇ, ਅਸੀਂ ਆਹ ਕਰਾਂਗੇ, ਅਸੀਂ ਵਾਹ ਕਰਾਂਗੇ, ਤੇ ਅੱਜ ਤੱਕ ਜੁਮਲੇ ਚੁਟਕਲੇ ਸੁਣਾਏ ਗਏ ਤੇ ਉਹਨਾਂ ਚੁਟਕਲਿਆਂ ਦੇ ਵਿੱਚੋਂ, ਜੁਮਲਿਆਂ ਦੇ ਵਿੱਚੋਂ ਕੱਖ ਵੀ ਨਹੀਂ ਨਿਕਲਿਆ। ਇਹ ਬੇਨਤੀ ਪ੍ਰਵਾਨ ਕਰਿਓ ਤੇ ਧਿਆਨ ਦੇ ਨਾਲ ਇਹਨਾਂ ਗੱਲਾਂ ਤੇ ਗੌਰ ਕਰਿਓ। ਜੇ ਕੰਮ ਦੀ ਗੱਲ ਹੋਈ, ਉਹਨੂੰ ਪੱਲੇ ਬੰਨ੍ਹ ਲਿਓ ਤੇ ਨਹੀਂ ਸਾਰੀਆਂ ਗੱਲਾਂ ਮੇਰੀਆਂ ਨੇ, ਕੋਈ ਗੱਲ।